ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਵਰਕ ਵਾਲੀ ਸਲਵਾਰ ਦੀ ਕਟਿੰਗ ਕਰਨੀ ਦੱਸਾਂਗੇ। ਜਿਹੜੀ ਸਲਵਾਰ ਦੇ ਨਾ ਪੌਂਚਿਆਂ ਤੇ ਇਸ ਤਰ੍ਹਾਂ ਵਰਕ ਹੁੰਦਾ, ਦੇਖੋ, ਆ ਦੇਖੋ, ਆਪਣੇ ਪੌਂਚਿਆਂ ਤੇ ਹੋਇਆ ਹੋਇਆਗਾ ਵਰਕ। ਵੀ ਆਪਾਂ ਸਲਵਾਰ ਦੇ ਪੱਲੇ ਕਿੱਦਾਂ ਕੱਢਣੇ ਨੇ, ਆਪਾਂ ਕਿੱਦਾਂ ਵਰਕ ਦੀ ਸੈਟਿੰਗ ਕਰਨੀ ਹੈਗੀ। ਆ ਦੇਖੋ ਜੀ, ਆ ਆਪਣਾ ਕੱਪੜਾ ਗਾ। ਸਭ ਤੋਂ ਪਹਿਲਾਂ ਆਪਣੀ ਜਿਹੜੀ ਸਲਵਾਰ ਕੋਈ ਵੀ ਆ, ਚਾਹੇ ਨਾਰਮਲ ਸਲਵਾਰ ਆ, ਚਾਹੇ ਵਰਕ ਵਾਲੀ ਸਲਵਾਰ ਆ ਗਈ, ਉਹਦੀ ਆਪਾਂ ਲੰਬਾਈ ਕਿੱਦਾਂ ਰੱਖਣੀ ਹੁੰਦੀ ਆ। ਦੇਖੋ, ਇਹਨਾਂ ਦੀ ਸਲਵਾਰ ਆ 37 ਇੰਚ ਤਿਆਰ, 37 ਇੰਚ ਤਿਆਰ ਆ ਗਈ। 37 ਦੇ ਵਿੱਚੋਂ ਜਿੰਨੀ ਵੀ ਤੁਹਾਡੀ ਸਲਵਾਰ ਤਿਆਰ ਆ, ਉਹਦੇ ਵਿੱਚੋਂ ਆਪਾਂ 4 ਇੰਚ ਬੈਲਟ ਦਾ ਮਾਈਨਸ ਕਰ ਦੇਣਾ। ਪਿੱਛੇ ਰਹਿ ਗਿਆ ਜੀ 33 ਇੰਚ। ਠੀਕ ਹੈ ਜੀ, 33 ਇੰਚ ਰਹਿ ਗਿਆ ਪਿੱਛੇ। ਤੇ ਆਪਾਂ 33 ਦੇ ਵਿੱਚ 1, 2, 2 ਇੰਚ ਪਲੱਸ ਕਰਕੇ ਆਪਾਂ ਪੱਲਿਆਂ ਦੀ ਲੰਬਾਈ ਰੱਖਾਂਗੇ 35 ਇੰਚ। ਠੀਕ ਹੈ ਜੀ, 35 ਇੰਚ ਆਪਾਂ ਰੱਖਾਂਗੇ ਪੱਲਿਆਂ ਦੀ ਲੰਬਾਈ। ਵਿੱਚ ਕਾਟ ਦਾ ਹੋ ਗਿਆ, ਜਿਹੜੀ ਕਾਟ ਪੈਂਦੀ ਹੁੰਦੀ ਆ, ਤੇ ਵਿੱਚ ਹੋ ਗਿਆ ਆਪਣੀ ਉੱਪਰ ਬਲਾਂ ਚ ਆਊ ਅੱਧਾ ਇੰਚ, ਅੱਧਾ ਇੰਚ ਨੀਚੇ ਪੌਂਚਿਆਂ ਚ ਆਊਗਾ। ਆ ਦੇਖੋ ਜੀ, ਆਪਾਂ ਐਦਾਂ ਕੱਪੜੇ ਨੂੰ ਕਰ ਲੈਣਾ। ਆ ਦੇਖੋ, ਇੱਧਰ ਵਰਕ ਹੋਇਆ ਹੋਇਆ, ਇੱਧਰ। ਇਹਨੂੰ ਆਪਾਂ ਨਾ ਐਦਾਂ ਦੋਵੇਂ ਕੰਨੀਆਂ ਤੋਂ ਫੜ ਕੇ ਨਾ ਇਸ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ। ਆ ਦੇਖੋ ਜੀ, ਹੁਣ ਆਪਾਂ ਨਾ ਸਭ ਤੋਂ ਪਹਿਲਾਂ ਰੱਖਣੀ ਹੈਗੀ ਲੰਬਾਈ। ਲੰਬਾਈ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ 33 ਇੰਚ ਆਪਣੇ ਪੱਲੇ ਤਿਆਰ ਰੱਖਣੇ ਨੇ। ਠੀਕ ਹੈ ਜੀ, 33 ਇੰਚ ਤਿਆਰ ਰੱਖਣੇ ਨੇ। ਜਿਹੜਾ ਆਪਣਾ ਨੀਚੇ ਆਊਗਾ, ਆ ਦੇਖੋ, ਨੀਚੇ ਆਪਾਂ ਨਾ ਇੰਨਾ ਕੁ ਆਹ ਵਾਲੇ ਕੱਪੜੇ ਦੀ ਆਪਾਂ ਕਟਿੰਗ ਕਰ ਦੇਣੀ ਹੈਗੀ। ਦੇਖੋ, ਨਾਲ ਤਾਂ ਜਿਹੜੀ ਕੱਪੜੇ 'ਚ ਵਾਧ ਘਾਟ ਸੀ ਜੀ, ਉਹ ਨਿਕਲ ਗਈ, ਤੇ ਨਾਲੇ ਆਪਾਂ ਫਿਰ ਇੱਥੇ ਇੰਨੇ ਸਿਲਾਈ 'ਚ ਲੱਗ ਕੇ ਜਿਹੜਾ ਆਪਣਾ ਵਰਕ ਆ, ਉਹ ਸਹੀ ਆ ਜਾਊਗਾ। ਹੁਣ ਆਪਾਂ ਇੱਥੋਂ ਹੀ ਨਾਪਣਾਗਾ। ਇੱਥੋਂ ਨਾਪ ਕੇ ਆਪਾਂ ਦੇਖੋ ਜੀ 35 ਇੰਚ ਤੇ ਨਿਸ਼ਾਨ ਲਾ ਲੈਣਾ। 35 ਇੰਚ ਤੇ ਇੱਕ ਨਿਸ਼ਾਨ ਲਾਵਾਂਗੇ ਆਪਾਂ ਇਧਰਲੀ ਸਾਈਡ ਤੇ। ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਦੇਖੋ ਇਹਨੂੰ ਨਾ ਐਦਾਂ ਮਿਲਾ ਕੇ ਇਹਦੀ ਕਰ ਲੈਣੀ ਹੈਗੀ ਕਟਿੰਗ। ਆ ਲਓ ਜੀ, ਆਪਣੀ ਪੱਲਿਆਂ ਦੀ ਲੰਬਾਈ ਤਾਂ ਨਿਕਲ ਗਈ। ਹੁਣ ਆਪਾਂ ਦੇਖੋ ਜੀ ਪੱਲਿਆਂ ਦੀ ਕਰਨੀ ਹੈਗੀ ਚੌੜਾਈ। ਚੌੜਾਈ ਦੇਖੋ, ਆਪਾਂ ਇਹਨਾਂ ਦਾ ਪੌਂਚਾ 8 ਇੰਚ ਤਿਆਰ ਆਗਾ, 8 ਇੰਚ ਪੌਂਚਾ ਤਿਆਰ ਰੱਖਣਾਗਾ। ਜਿੰਨੇ ਹਿੱਸੇ 'ਚ ਵਰਕ ਹੋਇਆ ਹੋਇਆ, ਇਹ ਹੈਗਾ ਜੀ 15.5 ਇੰਚ। ਆਪਾਂ 14 ਕੁ ਇੰਚ ਪੱਲੇ ਰੱਖਾਂਗੇ ਰੈਡੀ। ਠੀਕ ਹੈ ਜੀ, 14 ਕੁ ਇੰਚ 7 ਹੋ ਗਿਆ, ਵਿੱਚ ਸਲਾਈ ਸਲੂਈ ਦੇ ਵਿੱਚ ਆ ਕੇ ਇਹਨਾਂ ਨੇ 13.5 ਇੰਚ ਰਹਿ ਜਾਣਾ, ਇੱਕ ਡੇਢ ਕੁ ਜਿਹੜੇ ਆਪਾਂ ਪਿੱਛੇ ਕੁੰਦੇ ਪਾਵਾਂਗੇ, ਕੁੰਦੇ ਵਿੱਚ ਆ ਜਾਣਗੇ। ਆਪਾਂ ਜਿੰਨੇ ਤੇ ਵਰਕ ਹੋਇਆ ਹੋਇਆ, ਇਹ ਸਾਰਾ ਇੰਨਾ ਰੱਖ ਕੇ ਬਾਕੀ ਸਾਈਡਾਂ ਤੋਂ ਕੱਪੜਾ ਕਟਿੰਗ ਕਰ ਦੇਣਾ। ਆ ਦੇਖੋ ਜੀ, ਇੱਥੋਂ ਆਪਾਂ ਨਾਪ ਲਾਂਗੇ ਇਹ ਇਸ ਤਰ੍ਹਾਂ। ਇਹ ਹੈਗਾ ਦੇਖੋ 3.5 ਇੰਚ, 3.5 ਇੰਚ ਤੇ ਨਿਸ਼ਾਨ ਆਪਾਂ ਲਾ ਦੇਣਾ ਇੱਥੇ। ਤੇ ਇਧਰੋਂ ਵੀ ਇਹ 3.5 ਇੰਚ ਆ, 3.5 ਇੰਚ ਤੇ ਇੱਥੇ ਨਿਸ਼ਾਨ ਲਾ ਕੇ ਆਪਾਂ ਦੇਖੋ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਸਿੱਧੀ ਕਟਿੰਗ ਨਹੀਂ ਕਰਨੀ ਹੈਗੀ ਆਪਾਂ, ਨਹੀਂ ਨਾ ਵਾਧ ਘਾਟ ਹੋ ਜਾਂਦੀ ਹੈ, ਕਿਤੋਂ ਘੱਟ ਕੱਟਿਆ ਜਾਂਦਾ, ਕਿਤੋਂ ਜ਼ਿਆਦਾ। ਐਸੇ ਤਰ੍ਹਾਂ ਹੀ ਜੀ ਆਪਾਂ ਇਧਰੋਂ ਲਓ ਜੀ, ਇਹਦੀ ਦੇਖੋ ਆਪਾਂ ਕਰ ਦੇਣੀ ਹੈਗੀ ਕਟਿੰਗ, ਜਿਹੜਾ ਆਪਾਂ ਕੱਪੜਾ ਐਕਸਟਰਾ ਸਾਈਡਾਂ ਤੇ ਕੱਢਿਆ ਹੈਗਾ। ਆ ਦੇਖੋ ਜੀ, ਆਪਣੀ ਪੱਲਿਆਂ ਦੀ ਹੋ ਗਈ ਕਟਿੰਗ, ਪੱਲੇ ਆਪਾਂ ਚੱਕ ਲੈਣੇ ਨੇ। ਹੁਣ ਜਿਹੜਾ ਆਪਣਾ ਕੱਪੜਾ ਰਹਿ ਗਿਆ, ਇਹਨੂੰ ਦੇਖੋ ਇਸ ਤਰ੍ਹਾਂ ਕੱਪੜਾ ਹੈ, ਇਹਨੂੰ ਆਪਾਂ ਐਦਾਂ ਫੋਲਡ ਕਰਨਾ, ਐਦਾਂ ਫੋਲਡ ਕਰਕੇ ਇਸ ਤਰ੍ਹਾਂ ਵਿਛਾ ਲੈਣਾ ਆਪਾਂ। ਆ ਦੇਖੋ ਜੀ, ਆਪਾਂ ਨਾ ਇਹਨਾਂ ਦੀ ਘੱਟ, ਇਹਨਾਂ ਨੇ ਸਟ੍ਰੇਟ ਸਲਵਾਰ ਬਣਾਉਣੀ ਨਹੀਂ ਹੈਗੀ, ਸਟ੍ਰੇਟ ਸਲਵਾਰ ਨਹੀਂ ਬਣਾਉਣੀ, ਪਰ ਜਿਹੜੀ ਸਲਵਾਰ ਆ ਜ਼ਿਆਦਾ ਹੈਵੀ ਨਹੀਂ ਕਰਨੀ। ਉਹਦੇ ਲਈ ਆਪਾਂ ਦੇਖੋ ਸਾਈਡ ਤੋਂ ਨਾਲੇ ਤਾਂ ਬੈਲਟ ਲਾ ਲਾਂਗੇ, ਠੀਕ ਆ ਜੀ, ਆਪਣੀ ਬੈਲਟ ਲਹਿ ਜਾਊਗੀ ਸਾਈਡ ਤੋਂ ਤੇ ਨਾਲੇ ਆਪਣਾ ਕੱਪੜਾ ਲਹਿ ਜਾਊਗਾ। ਜੇ ਤੁਸੀਂ ਸਾਈਡ ਤੋਂ ਬੈਲਟ ਨਹੀਂ ਲਾਉਣੀ ਹੈਗੀ, ਵੀ ਸਲਵਾਰ ਇੰਨੀ ਹੀ ਭਾਰੀ ਕਰਨੀ ਆ, ਫਿਰ ਜਿਹੜਾ ਕੱਪੜਾ ਨਾ ਆਪਾਂ, ਜਿਹੜੇ ਆਪਾਂ ਪੱਲੇ ਪਾਏ ਨੇ ਸਲਵਾਰ ਦੇ, ਉਹਨਾਂ ਦੇ ਸਾਈਡਾਂ ਤੋਂ ਲਿਆਗਾ, ਉਹ ਕੱਪੜੇ ਦੀ ਆਪਾਂ ਸਲਵਾਰ ਦੀ ਬੈਲਟ ਬਣਾ ਸਕਦੇ ਆਂਗੇ। ਉਹਦੇ ਵਿੱਚ ਜੋੜ ਵੀ ਪੈ ਜਾਊਗਾ ਥੋੜਾ ਜਿਹਾ ਤੇ ਆਪਣੀ ਬੈਲਟ ਵੀ ਰੈਡੀ ਹੋ ਜਾਊਗੀ। ਚਲੋ ਜੀ, ਆਹ ਕੱਪੜਾ ਆਪਾਂ ਲਾਤਾ। ਆ ਦੇਖੋ ਜੀ, ਆਪਣਾ ਕੰਨੀ ਵਾਲਾ ਪਾਸਾ ਇੱਧਰ ਆ ਗਿਆ, ਇਸ ਤਰ੍ਹਾਂ ਕੰਨੀ ਵਾਲਾ ਪਾਸਾ, ਠੀਕ ਆ ਜੀ। ਆਪਾਂ ਜਿਹੜੇ ਆ ਸਲਵਾਰ ਦੇ ਪੱਲੇ ਨੇ, ਇਹ ਬਰਾਬਰ ਰੱਖ ਲਓ ਤੁਸੀਂ, ਚਾਹੇ ਬਰਾਬਰ ਰੱਖ ਲਓ, ਚਾਹੇ 35 ਇੰਚ ਤੁਸੀਂ ਇਸ ਤਰ੍ਹਾਂ ਹੀ ਨਾਪ ਲਓ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਇੱਥੇ 2.5 ਇੰਚ ਤੇ ਨਿਸ਼ਾਨ ਲਾਇਆ ਗਾ, ਠੀਕ ਹੈ ਜੀ। 2.5 ਇੰਚ ਤੇ ਨਿਸ਼ਾਨ ਇੱਥੇ ਲਾਇਆ ਗਾ ਤੇ 2.5 ਇੰਚ ਤੇ ਨਿਸ਼ਾਨ ਹੀ ਲਾਉਣਾ ਆਪਾਂ ਇੱਧਰ।
ਹੁਣ ਦੇਖੋ, ਆਹ ਵਾਲੇ ਪੁਆਇੰਟ ਨੂੰ ਇਹ ਤੋਂ ਉਲਟ ਦੂਸਰੀ ਸਾਈਡ, ਠੀਕ ਆ ਜੀ, ਆਪਾਂ ਇੰਚੀ ਟੇਪ ਇੱਥੇ ਰੱਖ ਕੇ, ਇੰਚੀ ਟੇਪ ਨੂੰ ਨਾ ਇੱਕ ਵਾਰੀ ਇਸ ਤਰ੍ਹਾਂ ਚੱਕ ਕੇ ਵੀ ਉਹਦੇ ਵਿੱਚ ਕੋਈ ਫਰਕ ਨਾ ਪਵੇ, ਇਸ ਤਰ੍ਹਾਂ ਰੱਖ ਲੈਣਾ। ਇਸ ਤਰ੍ਹਾਂ ਰੱਖ ਕੇ ਦੇਖੋ, ਇਸ ਤਰ੍ਹਾਂ ਰੱਖ ਕੇ ਆਪਾਂ ਨਿਸ਼ਾਨ ਲਾ ਲੈਣੇ ਨੇ। ਜਿਹੜਾ ਆਸਣ ਆਗਾ ਉਹ ਵਿੱਚੋਂ ਕੱਢਾਂਗੇ ਆਪਾਂ। ਆ ਲਓ ਜੀ, ਦੇਖੋ ਆਸਣ ਹੈਗਾ ਆਪਣਾ, ਆਪਾਂ ਇੱਥੇ ਰੱਖਣਾ 9 ਇੰਚ। ਆ ਦੇਖੋ, 9 ਇੰਚ ਆਸਣ ਇੱਥੋਂ ਨਿਕਲ ਗਿਆ ਤੇ 9 ਇੰਚ ਹੀ ਆਪਾਂ ਆਸਣ ਕੱਢ ਲੈਣਾ ਇਹ ਇੱਥੋਂ। ਆ ਲਓ ਜੀ, ਆਪਾਂ ਨਿਸ਼ਾਨ ਜ਼ਿਆਦਾ ਡਾਰਕ ਤਾਂ ਨਹੀਂ ਲਾ ਰਹੇ, ਫਿਰ ਸੂਟ 'ਚ ਦਿਖਦੇ ਰਹਿੰਦੇ ਨੇ। ਆ ਲਓ ਜੀ, ਆਹ ਵਾਲਾ ਹਿੱਸਾ ਜੁਆਇੰਟ ਹੈ, ਇਹਦੀ ਆਪਾਂ ਕਰਾਂਗੇ ਕਟਿੰਗ। ਇਹ ਹੋ ਗਈ ਜੀ ਆਪਣੀ ਕੁੰਦਿਆਂ ਦੀ ਕਟਿੰਗ, ਕੁੰਦੇ ਕਹਿ ਲਓ ਚਾਹੇ ਤੁਸੀਂ ਕਲੀਆਂ ਕਹਿ ਲਓ। ਆ ਦੇਖੋ, ਆਹ ਆਸਣ ਨਿਕਲ ਗਿਆ ਇਧਰੋਂ, ਇਧਰੋਂ ਆਹ ਵਾਲਾ ਆਸਣ ਨਿਕਲ ਗਿਆ। ਇਸ ਤਰ੍ਹਾਂ ਜੀ ਸਲਵਾਰ ਹੌਲੀ ਨਹੀਂ, ਜ਼ਿਆਦਾ ਹੌਲੀ ਨਹੀਂ ਬਣਦੀ, ਕਾਫੀ ਵਲ ਪੈ ਜਾਂਦੇ ਨੇ। ਆ ਦੇਖੋ, ਦੋ ਆਪਣੀਆਂ ਕਲੀਆਂ ਆ ਹੋ ਗਈਆਂ, ਦੋ ਕਲੀਆਂ ਆਪਣੀਆਂ ਦੇਖੋ ਜੀ ਆਹ ਵਾਲੀਆਂ ਹੋ ਗਈਆਂ। ਬਹੁਤ ਵੱਡਾ ਘੇਰ ਬਣ ਜਾਂਦਾ ਗਾ। ਇਹਦੀ ਆਪਾਂ ਦੇਖੋ ਜੀ ਕਰ ਲੈਣੀ ਹੈਗੀ ਕਟਿੰਗ ਇੱਥੋਂ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਸ ਦੀ ਲਾਈਨਿੰਗ ਦੀ ਕਟਿੰਗ ਕਰਕੇ ਦੱਸਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਨਾ ਆਪਾਂ ਵਿਛਾ ਲਿਆ ਲਾਈਨਿੰਗ ਵਾਲਾ ਕੱਪੜਾ, ਇਦਾਂ ਦੂਹਰਾ ਵਿਛਾਇਆ, ਡਬਲ ਵਿਛਾਇਆ ਗਾ। ਦੇਖੋ ਲਾਈਨਿੰਗ ਆ ਜਿਹੜੀ ਨਾ, ਕਮੀਜ਼ ਤੇ ਮੈਂ ਕਦੇ ਵੀ ਆਡੀ ਲਾਈਨਿੰਗ ਨਹੀਂ ਲਾਈ ਹੈਗੀ। ਜਿਹੜੀ ਸਲਵਾਰ ਆ, ਸਲਵਾਰ ਦੇ ਪੱਲਿਆਂ ਤੇ ਮੈਂ ਹਮੇਸ਼ਾ ਲਾਈਨਿੰਗ ਆਡੀ ਲਾਉਣੀ ਹੁੰਨੀ ਆ ਜੀ, ਕਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਆ ਦੇਖੋ, ਲਾਈਨਿੰਗ 'ਚ ਆਪਾਂ ਨੂੰ ਕੋਈ ਵੀ ਮਤਲਬ ਕਿ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਜੀ, ਲਾਈਨਿੰਗ ਕਿੱਦਾਂ ਕਟਿੰਗ ਹੋਊਗੀ। ਲਾਈਨਿੰਗ ਕਟਿੰਗ ਕਰਨ ਦੇ ਲਈ ਬਸ ਤੁਸੀਂ ਇਸ ਤਰ੍ਹਾਂ ਆਹ ਵਾਲੇ ਕੱਪੜੇ ਨੂੰ ਕੱਪੜੇ ਤੇ ਰੱਖ ਲਓ, ਲਾਈਨਿੰਗ ਵਾਲੇ ਕੱਪੜੇ ਤੇ ਰੱਖ ਲਓ, ਇਸ ਤਰ੍ਹਾਂ ਸਾਰੀ ਸੈੱਟ ਕਰ ਲਓ ਵੀ ਲਾਈਨਿੰਗ 'ਚ ਕੋਈ, ਜਾਂ ਲਾਈਨਿੰਗ ਵੱਡੀ ਹੋ ਜਾਵੇ ਤਾਂ ਕੋਈ ਖਾਸ ਪ੍ਰੋਬਲਮ ਨਹੀਂ ਆਉਂਦੀ ਸਲਵਾਰ ਦੀ 'ਚ, ਤੇ ਜੇ ਲਾਈਨਿੰਗ ਛੋਟੀ ਕੱਟੀ ਜਾਵੇ ਤਾਂ ਸਲਵਾਰ ਸਿਲਾਈ ਬਹੁਤ ਔਖੀ ਹੁੰਦੀ ਹੈ ਜੀ। ਆ ਲਓ, ਇਸ ਤਰ੍ਹਾਂ ਵਿਛਾ ਲੈਣਾ ਆਪਾਂ।
ਆ ਦੇਖੋ ਜੀ ਨਾ, ਇਸ ਤਰ੍ਹਾਂ ਜਿੱਦਾਂ ਆਪਾਂ ਸਲਵਾਰ ਦੇ ਕੁੰਦਿਆਂ ਦੀ ਕਟਿੰਗ ਕੀਤੀ ਸੀ, ਆਪਾਂ ਬਸ ਉਸੇ ਤਰ੍ਹਾਂ ਹੀ ਵਿਛਾਉਣਾ ਗਾ। ਆ ਦੇਖੋ, ਇਸ ਤਰ੍ਹਾਂ ਆ ਵਿਛਾ ਲਏ ਆਪਾਂ ਦੋ ਕੁੰਦੇ, ਦੋ ਕੁੰਦੇ ਆਪਾਂ ਆ ਵਿਛਾ ਲਏ, ਬਸ ਇਹਨਾਂ ਦੀ ਕਰ ਦੇਣੀ ਹੈਗੀ ਆਪਾਂ ਕਟਿੰਗ। ਜਿਹੜਾ ਉਧਰ ਆਪਾਂ ਕੱਪੜਾ ਰੱਖਣਾ, ਉਹ ਆਪਾਂ ਜੁਆਇੰਟ ਕੱਪੜਾ ਰੱਖਣਾ ਗਾ। ਇਸ ਤਰ੍ਹਾਂ ਦੇਖੋ ਜੀ, ਇਹਦੀ ਆਪਾਂ ਕਰ ਲੈਣੀ ਆ ਕਟਿੰਗ। ਆ ਲਓ ਜੀ, ਆ ਹੋ ਗਈ ਆਪਣੀ ਕੁੰਦਿਆਂ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਐਸੇ ਤਰ੍ਹਾਂ ਹੀ ਦੇਖੋ ਜੀ, ਆਹ ਵਾਲੇ ਕੁੰਦਿਆਂ ਦੀ ਕਟਿੰਗ ਹੋ ਜਾਣੀ ਹੈ। ਜਿਹੜਾ ਕੱਪੜਾ ਰਹਿ ਗਿਆ, ਉਹਦੀ ਆਪਾਂ ਤੁਹਾਨੂੰ ਦੱਸਦੇ ਆਂ ਵੀ ਪੱਲਿਆਂ ਦੀ ਕਟਿੰਗ ਕਿੱਦਾਂ ਕਰਨੀ ਆ। ਆ ਦੇਖੋ ਜੀ, ਆਹ ਆਪਣੇ ਕੁੰਦਿਆਂ ਦੀ ਲਾਈਨਿੰਗ ਦੀ ਕਟਿੰਗ ਹੋ ਗਈ। ਜਦੋਂ ਆਪਾਂ ਸਿਲਾਈ ਕਰਨੀ ਆ, ਦੇਖੋ ਜਿਹੜਾ ਸਲਵਾਰ ਦਾ ਕੱਪੜਾ ਉਹਨੂੰ ਅੰਦਰ ਕਰ ਲੈਣਾ, ਜਿਹੜਾ ਲਾਈਨਿੰਗ ਵਾਲਾ ਕੱਪੜਾ ਉਹਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਆਪਾਂ ਸਾਰੀਆਂ ਸਿਲਾਈਆਂ ਲਗਾ ਲੈਣੀਆਂ ਨੇ। ਚਾਹੇ ਤੁਸੀਂ ਪਹਿਲਾਂ ਮੇਰੀ ਵੀਡੀਓ ਪਾਈ ਹੋਈ ਹੈ, ਚਾਹੇ ਤੁਸੀਂ ਸਾਰਾ ਪਹਿਲਾਂ ਕੱਚਾ ਕਰ ਲਓ, ਠੀਕ ਆ ਜੀ, ਉਸ ਤੋਂ ਬਾਅਦ ਸਿਲਾਈ ਕਰ ਲਓ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਆਹ ਵਾਲੇ ਪੱਲਿਆਂ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ, ਆਹ ਵਾਲਾ ਜੁਆਇੰਟ ਹਿੱਸਾ ਬਚ ਗਿਆ ਆਪਣਾ। ਹੁਣ ਵੀ ਆਪਾਂ ਜੁਆਇੰਟ ਹਿੱਸਾ ਇੱਕ ਸਾਈਡ ਤੇ ਹੀ ਰੱਖਣਾ ਤਾਂ ਕਿ ਆਪਣੀ ਸਲਵਾਰ ਦੀ ਬੈਲਟ ਤੇ ਲਾਈਨਿੰਗ ਲੱਗ ਸਕੇ। ਆ ਲਓ ਜੀ, ਇਸ ਤਰ੍ਹਾਂ ਬਸ ਜਿਸ ਤਰ੍ਹਾਂ ਆਪਾਂ ਕੁੰਦਿਆਂ ਦੀ ਕਟਿੰਗ ਕੀਤੀ ਹੈਗੀ, ਕੁੰਦੇ ਕਹਿ ਲਓ ਚਾਹੇ ਕਲੀਆਂ ਕਹਿ ਲਓ, ਇਸ ਤਰ੍ਹਾਂ ਆਪਾਂ ਆਹ ਵਾਲੀ ਕਟਿੰਗ ਕਰ ਲੈਣੀ ਹੈ। ਆ ਦੇਖੋ ਜੀ, ਆਹ ਹੋ ਗਈ ਆਪਣੀ ਸਲਵਾਰ ਦੇ ਪੱਲਿਆਂ ਦੀ ਕਟਿੰਗ, ਠੀਕ ਆ ਜੀ। ਜਿਹੜਾ ਆਪਣਾ ਆਹ ਵਾਲਾ ਕੱਪੜਾ ਰਹਿ ਗਿਆ, ਇਹਦੇ ਥੱਲੇ ਆਪਾਂ ਇਦਾਂ ਹੀ ਇਹਨੂੰ ਇਦਾਂ ਡਬਲ ਕਰਕੇ ਸਲਵਾਰ ਦੀ ਬੈਲਟ ਨੂੰ ਉੱਪਰ ਰੱਖ ਕੇ ਬੈਲਟ ਦੀ ਕਟਿੰਗ ਕਰ ਲੈਣੀ ਆ। ਦੇਖੋ ਜੀ, ਇਸ ਤਰ੍ਹਾਂ ਹੋ ਜਾਂਦੀ ਹੈਗੀ ਜੇ ਆਪਣੀ ਸਲਵਾਰ ਦੇ ਉੱਪਰ ਪੌਂਚਿਆਂ ਤੇ ਹੋਇਆ ਹੋਇਆ ਵਰਕ ਇਸ ਦੀ ਕਟਿੰਗ। ਇਸ ਤਰ੍ਹਾਂ ਲਾਈਨਿੰਗ ਅਟੈਚ ਹੋ ਜਾਂਦੀ ਹੈਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਸਲਵਾਰ ਕਟਿੰਗ ਕਰਨ ਦੀ, ਤਾਂ please like, comment and subscribe. ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।